ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਬਾਬਾ ਜੀ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਣ ਤੇ ਤੁਹਾਡਾ ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਅੱਜ ਆਪਾਂ ਚੱਲੇ ਹਾਂ ਜੀ ਚੰਡੀਗੜ੍ਹ, ਤੇ ਕਿਉਂਕਿ ਮੇਰੇ ਫਰੈਂਡ ਆਏ ਹੋਏ ਸੀ, ਤੁਸੀਂ ਪਿਛਲੇ ਵਲੋਗਾਂ 'ਚ ਦੇਖਿਆ ਹੀ ਹੋਊਗਾ। ਤੇ ਅੱਜ ਉਹਨਾਂ ਨੂੰ ਆਪਾਂ ਚੱਲੇ ਹਾਂ ਜੀ ਚੰਡੀਗੜ੍ਹ ਚੜਾਉਣ। ਤੇ ਵਿਚਾਰੀ ਦਾ ਹੁਣ ਟਾਈਮ ਆ ਗਿਆ, ਜਾਣਾ ਪੈਣਾ। ਕਹਿੰਦੀ ਵੀ ਡਿਊਟੀ ਬਿਨਾਂ ਵੀ ਨਹੀਂ ਸਰਨਾ, ਡਿਊਟੀ ਬਿਨਾਂ ਨਹੀਂ ਵਿਚਾਰਾ ਸਰਦਾ ਉਹਦੀ ਤਾਂ।
What you meaning time ਆ ਗਿਆ?
ਤੇ ਬਾਕੀ ਚਲੋ ਕੋਈ ਗੱਲ ਨਹੀਂ, ਜੇ ਸਭ ਆਪਣਾ ਮੌਕਾ ਮਿਲੂਗਾ ਫੇਰ ਦੁਬਾਰਾ ਇਕੱਠੇ ਜ਼ਰੂਰ ਹੋਵਾਂਗੇ। ਇਹ ਨੇ ਜੀ ਮੇਰੇ ਹਸਬੈਂਡ, ਤੁਸੀਂ ਜਾਣਦੇ ਹੀ ਹੋ, ਰਣਜੀਤ ਸਿੰਘ ਧਾਲੀਵਾਲ। ਮੈਂ ਆ ਜੀ Manpreet Kaur Dhaliwal,
Myself Sarabjit Kaur.
Sarabjit Kaur no Dhaliwal, just joking.
Dhaliwal.
ਇਹ ਹੈ ਜੀ ਮੇਰੀ ਫਰੈਂਡ। ਹੁਣ ਜਾ ਰਹੇ ਆ,
ਹੁਣ ਆਪਾਂ ਜਾ ਰਹੇ ਹਾਂ ਜੀ ਇਹਨਾਂ ਨੂੰ।
ਹੁਣ ਇਹਦਾ ਜਾਣ ਨੂੰ ਜੀਅ ਨਹੀਂ ਕਰਦਾ ਪਿਆ ਕਿਉਂਕਿ ਦਿਨ ਬਹੁਤ ਜ਼ਿਆਦਾ ਹੋ ਗਏ ਸੀ।
ਹੋਰ ਜਾਂਦੀ ਨਹੀਂ, ਮੈਂ ਕਿਹਾ ਧੱਕੇ ਨਾਲ ਬਿਠਾਈ ਗੱਡੀ 'ਚ, ਮੈਂ ਕਿਹਾ ਚੱਲ ਬੈਠ, ਚੱਲ ਛੋੜ ਕੇ ਆਉਂ ਤੇਰੇ ਕੋਲ ਮੈਂ ਆਵਾਂ।
ਤੇ ਇਹਨੇ ਅੱਜ ਤਾਂ ਤੇ ਹੁਣ ਇਹਦੇ ਦਿਨ ਵੀ ਥੋੜੇ ਰਹਿ ਗਏ ਕਿਉਂਕਿ ਛੁੱਟੀਆਂ ਖਤਮ ਹੋਣ ਵਾਲੀਆਂ, ਆਪਣਾ ਜਲੰਧਰ ਵਿਚਾਰੀ ਨੇ ਜਾਣਾ ਏ। ਤੇ ਬਾਕੀ ਅੱਜ ਤਾਂ ਇਹਨੇ ਡਰਦੀ ਨੇ ਕੀਰਤ ਨੂੰ ਚੱਕਿਆ ਵੀ ਨਹੀਂ ਕਿ ਕਹਿੰਦੀ ਫਿਰ ਮੇਰਾ ਜਾਣ ਨੂੰ ਜੀ ਨਹੀਂ ਕਰਨਾਗਾ।
ਚਲੋ, ਕਿੱਦਾਂ ਦਾ ਲੱਗ ਰਿਹਾ ਰਣਜੀਤ ਸਿੰਘ, ਅੱਜ ਤੁਸੀਂ ਮੈਨੂੰ ਛੱਡਣ ਜਾ ਰਹੇ ਹੋ?
ਬਿਆਨ ਨਹੀਂ ਕਰ ਸਕਦਾ ਇਹ ਚੀਜ਼ਾਂ ਹੁਣ ਮੈਂ।
ਕਿੱਦਾਂ ਲੱਗਿਆ ਇੱਕ ਹਫਤਾ ਤੁਹਾਨੂੰ ਇਦਾਂ?
ਵਧੀਆ ਸੀਗਾ, ਕਾਫੀ ਚੀਜ਼ਾਂ ਕਹਿੰਦੇ ਪੁਰਾਣੀਆਂ ਚੀਜ਼ਾਂ ਵੀ ਸੀਗੀਆਂ, ਯਾਦ ਆਈਆਂ ਤੇ
ਯਾਦ ਆ ਗਈਆਂ ਨਾ ਫਰੈਂਡ ਸਰਕਲ ਵਾਲੀਆਂ,
ਹਾਂ,
ਫਰੈਂਡ ਸਰਕਲ ਯਾਦ ਆਇਆ, ਬਹੁਤ ਸਾਰੀਆਂ ਗੱਲਾਂ ਯਾਦ ਆਈਆਂ।
ਕਾਲਜ ਟਾਈਮ ਵਾਲੀਆਂ, ਹਨਾ?
ਬਚਪਨ ਦੇ ਦਿਨ ਯਾਦ ਆਏ।
ਤੇ ਕਈ ਵਾਰ ਤੁਹਾਡ ਕਈ ਵਾਰ ਚੀਜ਼ ਇਹ ਹੋ ਜਾਂਦੀਆਂ ਨਾ, ਤੁਹਾਡੀ ਮੈਮਰੀਜ਼ ਜਿਵੇਂ ਰਿਵਰਸ ਹੋਣ ਲੱਗ ਜਾਂਦੀਆਂ ਕੁਛ ਚੀਜ਼ਾਂ ਉਸ ਮੂਮੈਂਟ ਦੇ ਵਿੱਚ ਨੇ, ਹਨਾ।
ਬਿਲਕੁਲ, ਉਸ ਵਾਲੇ ਮੂਮੈਂਟ ਦੇ ਵਿੱਚ ਲੈ ਕੇ ਚਲੇ ਜਾਣਾ, ਹਨਾ?
ਹਾਂ,
ਤੇ ਕਈ ਵਾਰ ਹੁੰਦਾ ਵਾ ਜਦੋਂ ਤੁਹਾਨੂੰ ਅਫੈਕਟ ਕਰਦੀਆਂ ਤੁਹਾਡੇ ਮਾਈਂਡ ਤੇ, ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਕੁਛ ਚੀਜ਼ਾਂ ਇੱਦਾਂ ਦੀਆਂ ਸਟੋਰ ਪਈਆਂ ਹੁੰਦੀਆਂ, ਜਦੋਂ ਉਹ ਸਾਹਮਣੇ ਆਉਂਦੀਆਂ ਉਸ ਤੋਂ ਬਾਅਦ ਉਸ ਚੀਜ਼ ਕਲਿੱਕ ਹੁੰਦੀ ਆ, ਕਲਿੱਕ ਹੋਣ ਤੋਂ ਬਾਅਦ ਤੁਸੀਂ ਰਿਵਰਸ ਹੋਣ ਲੱਗ ਜਾਂਦੇ ਆ, ਤੁਸੀਂ ਉਹ ਚੀਜ਼ਾਂ ਨੂੰ ਫਿਰ ਦੁਬਾਰਾ ਉਹ ਯਾਦ ਕਰਦੇ ਆ, ਉਹਨੂੰ ਫੀਲ ਕਰਦੇ ਆ, ਹਨਾ।
ਬਿਲਕੁਲ ਬਿਲਕੁਲ। ਅੱਛੇ ਮੂਮੈਂਟ, ਅੱਛੇ ਮੂਮੈਂਟ ਯਾ ਗੋਲਡਨ ਮੂਮੈਂਟਸ।
ਤਾਂ ਬਹੁਤ ਵਧੀਆ ਸੀਗਾ ਵੀਕ ਨਿਕਲਿਆ। ਤੇ ਬਾਕੀ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਇੱਕ ਵਾਰ ਕੋਈ ਵੀ ਬੰਦਾ ਜਦੋਂ ਜਾਂਦਾ ਤੇ ਇੱਕ ਟਾਈਮ ਲਈ ਹਨਾ ਥੋੜ੍ਹਾ ਜਿਹਾ ਮਿਸਿੰਗ ਹੁੰਦਾ ਕਿ ਯਾਰ ਜਦੋਂ ਬੰਦਾ ਘਰੇ ਆਉਂਦਾ ਜਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ।
ਬਿਲਕੁਲ।
ਹਾਂ, ਜਾਂ ਹੁਣ ਕੀਰਤ ਆ, ਕੀਰਤ ਨੂੰ ਵੀ ਥੋੜ੍ਹਾ ਜਿਹਾ ਐਵੇਂ ਫੀਲ ਹੋਊਗਾ ਕਿਉਂਕਿ ਅੱਗੇ ਉਹ ਸਾਰਾ ਦਿਨ ਕਿਤੇ ਆਪਦੀ ਮੰਮੀ ਕੋਲੇ, ਕਿਤੇ ਮਾਸੀ ਕੋਲੇ, ਤਾਂ ਦੇਖਦੇ ਹਾਂ ਹੁਣ ਸ਼ਾਮ ਨੂੰ ਉਹਦਾ ਕੀ ਹਾਲ ਹੁੰਦਾ ਵਾ, ਕਿਉਂਕਿ ਸ਼ਾਮ ਨੂੰ ਉਹਨੂੰ ਐ ਹੁੰਦਾ ਕਿ ਕਿਤੇ ਇੱਧਰ ਚੱਕ ਕੇ ਲੈ ਜਾਂਦੇ, ਕਿਤੇ ਉੱਧਰ, ਦੋਨੋਂ ਪਾਸੇ ਚੱਲੀ ਜਾਂਦਾ ਰਹਿੰਦਾ ਸੀਗਾ।
ਮਤਲਬ ਕਿ ਮੇਨ ਗੱਲ ਇਹ ਆ ਕਿ ਕੀਰਤ ਨੇ ਵੀ ਮਿਸ ਕਰਨਾ, ਕੀਰਤ ਦੇ ਪਾਪਾ ਨੇ ਵੀ ਮਿਸ ਕਰਨਾ, ਕੀਰਤ ਦੇ ਮੰਮਾ ਨੇ ਤਾਂ ਮਿਸ
ਸਾਰਿਆਂ ਨੇ
ਸਾਰਿਆਂ ਨੇ
ਕਰਨਾ ਹੀ ਕਰਨਾ ਹੈਗਾ, ਹਨਾ?
ਸਾਰਿਆਂ ਨੇ
ਸਾਰੇ ਜਾਣੇ ਮਿਸ ਕਰਾਂਗੇ।
ਹਾਂਜੀ, ਔਰ ਮੈਂ ਵੀ ਆਪਣੇ ਫਰੈਂਡਸ, ਦੋਨੋਂ ਫਰੈਂਡਸ ਨੂੰ ਤੇ ਮੇਰੇ ਕਿਊਟੀ ਪਾਈ ਨੂੰ ਬਹੁਤ ਜ਼ਿਆਦਾ ਮਿਸ ਕਰਨਾ। ਜਿੱਦਾਂ ਮੈਨੂੰ ਲੱਗ ਰਿਹਾ ਕਿ ਮੇਰਾ ਸ਼ਾਮ ਨੂੰ ਮੇਰਾ ਜਾ ਕੇ ਦਿਲ ਨਹੀਂ ਲੱਗਣਾ ਕੀਰਤ ਬਿਨਾਂ, ਤਾਂ ਮੈਨੂੰ ਇਦਾਂ ਲੱਗਣਾ ਕਿ ਹੁਣ ਮੈਂ ਫਿਰ ਵੀਡੀਓ ਕਾਲ ਕਰਾਂ, ਫਿਰ ਮੈਨੂੰ ਬੁਲਾਵਾਂ, ਤੇ ਮੇਰਾ ਦਿਲ ਨਹੀਂ ਲੱਗਣਾ ਮੇਰੀ ਸੋਹਣੀ ਬਿਨਾਂ, ਕਿਉਂਕਿ ਮੈਂ ਮੇਰੇ ਕਿਊਟੀ ਪਾਈ ਨੂੰ, ਹਰਕੀਰਤ ਨੂੰ ਪਿਆਰ ਨਾਲ ਸੋਹਣੀ ਕਹਿੰਦੀ ਆ, ਤਾਂ ਮੇਰੀ ਸੋਹਣੀ ਆ ਕਿਊਟ ਜੀ।
ਹਾਂ।
ਤਾਂ ਮੇਰਾ
ਬਾਕੀ ਆਪਾਂ ਹੁਣ ਜੇ ਆਪਾਂ ਗੱਲ ਕਰੀਏ ਤੇ ਮਤਲਬ ਜਿੰਨੇ ਦਿਨਾਂ ਤੋਂ ਆਪਾਂ ਹਨਾ ਨਾਲ ਆ, ਤੇ ਆਪਣੇ ਵੱਲੋਂ ਹਰ ਇੱਕ ਗੱਲ ਸ਼ੇਅਰ ਕਰੇ, ਚਾਹੇ ਉਹ ਚੰਗੀ ਆ ਚਾਹੇ ਮਾੜੀ, ਕਿਸੇ ਤਰ੍ਹਾਂ ਦੀ ਵੀ ਆ ਹਨਾ, ਦੁੱਖ ਸੁੱਖ ਹੁੰਦਾ ਭੈਣ ਭਰਾ ਦਾ ਹਨਾ।
ਹਾਂਜੀ, ਥੋੜਾ ਜਿਹਾ ਦੁੱਖ ਵੀ ਸਾਂਝਾ ਕੀਤਾ, ਥੋੜੇ ਜਿਹੇ ਸੁੱਖ ਵੀ ਸਾਂਝੇ ਕੀਤੇ ਤੇ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਯਾਦਾਂ ਵੀ ਸਾਂਝੀਆਂ ਕੀਤੀਆਂ।
ਬਾਕੀ ਕਾਲਜ ਟਾਈਮ ਦੀਆਂ ਗੱਲਾਂ, ਕਾਲਜ ਟਾਈਮ ਦੀਆਂ ਗੱਲਾਂ, ਸਕੂਲ ਟਾਈਮ ਦੀਆਂ ਗੱਲਾਂ, ਬਚਪਨ ਦੀਆਂ ਗੱਲਾਂ, ਸਾਰੇ ਮੂਮੈਂਟ ਸ਼ੇਅਰ ਕੀਤੇ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਜਿੰਨਾ ਵੀ ਟਾਈਮ, ਹਾਂ
ਕਿਉਂਕਿ ਮੈਂ ਔਰ ਮਨਪ੍ਰੀਤ ਤਾਂ ਬਚਪਨ ਤੋਂ ਹੀ ਫਰੈਂਡਸ ਆ, ਲਾਈਕ ਸਿਕਸ ਕਲਾਸ ਤੋਂ ਅਸੀਂ ਹੁਣ ਤੱਕ ਅਸੀਂ ਇਕੱਠੇ ਆ, ਇੱਕ ਦੂਸਰੇ ਦੇ ਟੱਚ ਵਿੱਚ ਆ ਤੇ ਕੁਛ ਕੁ ਐਡਵਾਈਸ ਵੀ ਸ਼ੇਅਰ ਕੀਤੀਆਂ ਇੱਕ ਦੂਸਰੇ ਨਾਲ, ਇੱਕ ਦੂਸਰੇ ਦੇ ਫਿਊਚਰਸ ਨੂੰ ਲੈ ਕੇ, ਇੱਕ ਦੂਸਰੇ ਦੀ ਫੀਲਡਸ ਨੂੰ ਲੈ ਕੇ ਵੀ ਇੱਕ ਦੂਸਰੇ ਨੂੰ ਐਡਵਾਈਸ ਦਿੱਤੀਆਂ ਕਿ ਇਨ ਫਿਊਚਰ ਸਾਨੂੰ ਕੀ ਕੁਛ ਕਰਨਾ ਹੋਰ ਚਾਹੀਦਾ।
ਹੂੰ ਰੱਬ ਕਰੇ ਚਲੋ ਇੱਦਾਂ ਵੀ ਆਪਣੀ ਜੋੜੀ ਬਣੀ ਰਵੇ।
ਆਪਣੀ ਇਨਵੈਸਟਮੈਂਟ ਬਾਰੇ ਵੀ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ।
ਚਾਹੀਦਾ, ਹਾਂ।
ਉਹ ਤਾਂ ਇੱਦਾਂ ਕਿ ਜਦੋਂ ਵੀ ਸਾਨੂੰ ਟਾਈਮ ਮਿਲਦਾ, ਅਸੀਂ ਇਸ ਟੋਪਿਕ 'ਤੇ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਐਜ਼ ਅ ਪਲੈਨਿੰਗ।
ਹੂੰ
ਤਾਂ ਬਹੁਤ ਮਿਸ ਕਰਾਂਗੀ ਮੇ ਵਾਲੇ ਟਾਈਮ ਨੂੰ, ਤੇ ਪਰਮਾਤਮਾ ਮਿਹਰ ਕਰੇ ਅੱਗੇ ਵੀ ਸਾਨੂੰ ਮੌਕਾ ਮਿਲੇ, ਟਾਈਮ ਮਿਲੇ, ਤਾਂ ਟਾਈਮ ਕੱਢ ਕੇ ਫਿਰ ਅਸੀਂ ਇਕੱਠੇ ਹੋਵਾਂਗੇ ਹੋਰ ਨਵੀਆਂ ਯਾਦਾਂ ਦੇ ਨਾਲ, ਹੋਰ ਨਵੇਂ ਮੂਮੈਂਟਸ ਦੇ ਨਾਲ।
ਸਹੀ ਗੱਲ ਆ। ਮਿਲਦੇ ਰਹੀਏ ਆਪਾਂ। ਹੂੰ ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਵਲੌਗ ਪਸੰਦ ਆਊਗਾ। ਜਿੰਨੀ ਆਪਾਂ ਕੋਸ਼ਿਸ਼ ਕੀਤੀ ਹੈ ਕਿ ਚਲੋ ਆਪਾਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਹੈ, ਤੇ ਕੋਸ਼ਿਸ਼ ਕਰਿਆ ਕਰੋ, ਚਲੋ ਤੁਹਾਡਾ ਵੀ ਚਲੋ ਫਰੈਂਡ ਸਰਕਲ ਹੁੰਦਾ, ਤੁਸੀਂ ਆਪਣੀਆਂ ਗੱਲਾਂ ਜ਼ਰੂਰ ਸਾਂਝੀਆਂ ਕਰਿਆ ਕਰੋ।
ਹਾਂਜੀ, ਔਰ ਕਮੈਂਟਸ ਦੇ ਵਿੱਚ ਤੁਸੀਂ ਵੀ ਦੱਸਣਾ ਜਦੋਂ ਤੁਹਾਡਾ ਕੋਈ ਇਦਾਂ ਦਾ ਮੂਮੈਂਟ ਹੋਇਆ ਜਾਂ ਇਨ ਫਿਊਚਰ ਹੋਇਆ ਜਾਂ ਤੁਸੀਂ ਬਣਾਓਗੇ, ਹਨਾ, ਤੇ ਪਲੀਜ਼ ਕਮੈਂਟਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਕਿ ਤੁਹਾਡੇ ਕਿੱਦਾਂ ਦੇ ਮੂਮੈਂਟਸ ਤੁਸੀਂ ਆਪਣੇ ਫਰੈਂਡਸ ਦੇ ਨਾਲ ਇਦਾਂ ਸ਼ੇਅਰ ਕੀਤੇ।
ਹਾਂ ਹਾਂ ਬਾਕੀ ਵਿਚਾਰੀ ਆਈ ਤਾਂ ਜ਼ਰੂਰ ਸੀ, ਚਲ ਆਪਾਂ ਨੂੰ ਵੀ ਘੁਮਾਉਣਾ ਹੈਗਾ ਏ, ਪਰ ਗੱਲ ਇੱਦਾਂ ਕਿ ਬੱਚਾ ਛੋਟਾ ਏ ਤੇ ਜਿਹਦੀ ਵਜ੍ਹਾ ਕਰਕੇ ਸਾਨੂੰ ਪਹਿਲਾਂ ਇਹਦੀ ਪ੍ਰੈਫਰੈਂਸ ਦੇਖਣੀ ਪੈਂਦੀ ਆ। ਤੇ ਚਲੋ ਕਹਿੰਦੇ ਹੁੰਦੇ ਵੀ ਚਲੋ ਆਪਾਂ ਘੁੰਮਦੇ ਤਾਂ ਚਲੋ ਸਾਰੇ ਰਹਿੰਦੇ ਹੀ ਆ, ਤੇ ਇਹ ਕਹਿੰਦੀ ਵੀ ਚਲੋ ਆਪਾਂ ਕੋਈ ਗੱਲ ਨਹੀਂ, ਪਹਿਲਾਂ ਆਪਣੀ ਫਸਟ ਪ੍ਰੈਫਰੈਂਸ ਇਹ ਆ ਕਿਉਂਕਿ ਚਲੋ ਇਹਨੂੰ ਠੰਡ ਨਾ ਲੱਗ ਜਾਵੇ, ਆਪਾਂ ਨੂੰ ਸਿਰਫ ਡਰ ਇਹਦਾ ਹੀ ਆ।
ਹਾਂਜੀ, ਘੁੰਮਣਾ ਫਿਰਨਾ ਤਾਂ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਘੁੰਮਣਾ ਫਿਰਨਾ ਤਾਂ ਹੋਰ ਫਰੈਂਡਸ ਦੇ ਨਾਲ ਵੀ ਹੋ ਜਾਂਦਾ, ਪਰ ਸਭ ਤੋਂ ਜ਼ਿਆਦਾ ਮੇਰਾ ਗੋਲਡਨ ਮੂਮੈਂਟ ਸੀ ਮੇਰੇ ਕਿਊਟੀ ਪਾਈ ਨਾਲ, ਮੇਰੀ ਸੋਹਣੀ ਦੇ ਨਾਲ, ਜੋ ਮੈਨੂੰ ਬਹੁਤ ਮੈਮੋਰੇਬਲ ਸੀ ਮੇਰੇ ਲਈ ਇਹ ਇੱਕ ਵੀਕ ਉਹਦੇ ਨਾਲ ਟਾਈਮ ਸਪੈਂਡ ਕਰਨਾ।
ਹਾਂ ਹਾਂ ਕਿਉਂਕਿ ਮਸਾਂ ਮਸਾਂ ਆਪਾਂ ਮਿਲਦੇ ਆ ਨਾ ਭੈਣ ਭਰਾਵਾਂ ਨੂੰ, ਤੇ ਚਲ ਕਹਿੰਦੇ ਹੁੰਦੇ ਆ ਵੀ ਮਾਂ ਬਾਪ ਆਪਣਾ ਇੱਕ ਜਗ੍ਹਾ ਤੇ ਆ, ਬਟ ਜਿਹੜਾ ਆਪਣਾ ਫਰੈਂਡ ਸਰਕਲ ਹੁੰਦਾ ਏ ਉਹ ਇੱਕ ਆਪਣਾ ਅਲੱਗ ਪਾਰਟ ਰਹਿ ਜਾਂਦਾ ਹੈ ਕਿ ਜਿਹਦੇ ਨਾਲ ਆਪਾਂ ਹਰ ਇੱਕ ਗੱਲ ਸ਼ੇਅਰ ਕਰ ਸਕਦੇ ਹੁੰਦੇ ਹਾਂ, ਨਿੱਕੀ ਤੋਂ ਨਿੱਕੀ ਤੇ ਵੱਡੀ ਤੋਂ ਵੱਡੀ ਗੱਲ, ਕਿਉਂਕਿ ਉਹਦੇ ਤੱਕ ਆਪਾਂ ਨੂੰ ਇਹ ਹੋ ਜਾਂਦਾ ਕਿ ਹਾਂ, ਇਹ ਬੰਦਾ ਅੱਗੇ ਜਾ ਕੇ ਆਪਣੀ ਕੋਈ ਗੱਲ ਇੱਦਾਂ ਨਹੀਂ ਕਰੂਗਾ ਕਿ ਹਾਂ ਕਿ ਜਿਹਦੇ ਨਾਲ ਆਪਾਂ ਹਰਟ ਹੋਈਏ। ਤਾਂ ਆਪਾਂ ਹਰ ਇੱਕ ਗੱਲ ਸ਼ੇਅਰ ਕਰ ਸਕਦੇ ਹੁੰਦੇ ਹਾਂ।
ਬਿਲਕੁਲ।
ਭੈਣ ਭਰਾ ਹੋ ਗਏ, ਉਹ ਵੀ ਆਪਣੀ ਜਗ੍ਹਾ 'ਤੇ ਆ, ਫਰੈਂਡ ਜ਼ੋਨ ਆ, ਉਹ ਆਪਣਾ ਅਲੱਗ ਜਗ੍ਹਾ 'ਤੇ ਆ ਜਾਂਦਾ ਅਤੇ ਮਾਂ ਬਾਪ ਆਪਣੇ ਅਲੱਗ ਜਗ੍ਹਾ 'ਤੇ ਆ ਜਾਂਦੇ ਆ। ਅਤੇ ਮੈਨੂੰ ਲੱਗਦਾ ਕਿ ਜਿਹੜਾ ਹਾਂ
ਤੇ ਤੁਸੀਂ ਵੀ ਆਪਣੇ ਖਾਸ ਫਰੈਂਡਸ ਨਾਲ ਇਦਾਂ ਟਾਈਮ ਸਪੈਂਡ ਜ਼ਰੂਰ ਕਰਿਓ ਤੇ ਸਾਨੂੰ ਕਮੈਂਟਸ ਦੇ ਵਿੱਚ ਦੱਸਿਓ।
ਹਾਂ, ਅਤੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਫਰੈਂਡ ਹੈਗਾ ਜਿਹਦੇ ਨਾਲ ਤੁਸੀਂ ਸਾਰੀਆਂ ਗੱਲਾਂ ਸ਼ੇਅਰ ਕਰਦੇ ਹੋ? ਅਗਰ ਹੈਗਾ ਤਾਂ ਮੈਨੂੰ ਕਮੈਂਟ ਕਰਕੇ ਵਾਕਈ ਜ਼ਰੂਰ ਦੱਸਿਓ ਕਿ ਵਾਕਈ ਤੁਸੀਂ ਕਿਸੇ ਨਾਲ ਗੱਲ ਸ਼ੇਅਰ ਕਰਦੇ ਹੋ ਇੱਦਾਂ ਜਾਂ ਨਹੀਂ ਕਰਦੇ। ਕਿਉਂਕਿ ਦੇਖੋ, ਅਸੀਂ ਤਾਂ ਹੁਣ ਕ- ਤਕਰੀਬਨ ਇੱਕ ਹਫ਼ਤਾ ਹੋ ਚੱਲਿਆ ਸੀਗਾ ਕਿ ਅਸੀਂ ਤਾਂ ਸਾਰੀਆਂ ਗੱਲਾਂ ਕੀਤੀਆਂ, ਹਰ ਇੱਕ ਦਾ ਦੁੱਖ ਸ਼ੇਅਰ ਕੀਤਾ, ਹਰ ਇੱਕ ਦਾ ਸੁੱਖ ਸ਼ੇਅਰ ਕੀਤਾ। ਬਹੁਤ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਚਲੋ ਕੋਈ ਨਾ ਕੋਈ ਤਾਂ ਹੈ ਨਾ ਜਿਹਦੇ ਕੋਲ ਆਪਾਂ ਆਪਦੀ ਗੱਲ ਕਰ ਸਕਦੇ। ਨਹੀਂ ਅੱਜ ਕੱਲ੍ਹ ਦੇ ਭੱਜ ਦੌੜ ਦੀ ਹੈ ਨਾ ਜ਼ਿੰਦਗੀ ਦੇ ਵਿੱਚ ਨਹੀਂ ਤਾਂ ਕਿਸੇ ਕੋਲ ਟਾਈਮ ਹੀ ਹੈ ਨਹੀਂ ਕਿਸੇ ਕੋਲ ਬੈਠਣ ਦਾ, ਕਿਸੇ ਕੋਲ ਗੱਲਬਾਤ ਕਰਨ ਦਾ ਨਾ। ਬਟ ਫਿਰ ਵੀ ਚਲੋ ਜਿੰਨਾ ਵਿਚਾਰੀ ਇਹਨੇ ਵੀ ਕੋਸ਼ਿਸ਼ ਕੀਤੀ, ਚਲੋ ਸਾਨੂੰ ਆਪਣਾ ਟਾਈਮ ਕੱਢ ਕੇ ਮਿਲਣ ਆਈ ਇੰਨੀ ਦੂਰੋਂ, ਆਪਦੀ ਡਿਊਟੀ ਨੂੰ ਵੀ ਨਾਲ ਬਰਕਰਾਰ ਰੱਖਿਆ ਨਾ, ਅਤੇ ਚਲੋ ਉਹ ਵੀ ਇਹਦੇ ਲਈ ਜ਼ਰੂਰੀ ਹੈ, ਕਿਉਂਕਿ ਅੱਗੇ ਆਪਦੇ ਫਿਊਚਰ ਇਹਦਾ ਵੀ ਇਹਨੇ ਆਪਣਾ ਦੇਖਣਾ ਹੈ। ਅਤੇ ਚਲੋ ਬਾਕੀ ਧੰਨਵਾਦ ਕਰਦੇ ਆ, ਸਾਡੇ ਕੋਲ ਇੰਨਾ ਦੂਰੋਂ ਪਹੁੰਚੀ ਆ। ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਅਤੇ ਹਾਂਜੀ, ਤੁਸੀਂ ਕੀ ਕਹੋਗੇ ਜੀ?
ਵਧੀਆ ਸੀਗੇ ਜਿੰਨੇ ਪਲ ਨਿਕਲੇ ਹਨਾ। ਤੇ ਬਾਕੀ ਦੇਖੋ ਯਾਰ, ਜ਼ਿੰਦਗੀ ਬਹੁਤ ਛੋਟੀ ਹੁੰਦੀ ਹੈ ਤੇ ਜਦੋਂ ਜਿੱਥੇ ਟਾਈਮ ਮਿਲੇ ਤਾਂ ਇੰਜੋਏ ਕਰ ਲਿਆ ਕਰੋ ਔਰ ਤੁਹਾਡੇ ਆਪਣੇ ਫਰੈਂਡ ਸਰਕਲ ਨਾਲ ਮਿਲ ਕੇ ਰਿਹਾ ਕਰੋ।
ਬਿਲਕੁਲ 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 ਬਿਲਕੁਲ
ਦੇਖੋ ਯਾਰ, ਬਹੁਤ ਸਾਰੇ ਰਿਸ਼ਤੇ ਨਾਤੇ ਹੁੰਦੇ ਆ, ਹਰ ਦੀ ਲਾਈਫ 'ਚ ਚੱਲਦੇ ਆ, ਗੁੱਸੇ ਗਿਲੇ ਵੀ ਚੱਲਦੇ ਆ, ਬਟ ਉਹਦੇ ਨਾਲ ਨਾਲ ਇੰਜੋਏ ਕਰਨਾ ਤੁਹਾਡਾ ਬਹੁਤ ਜ਼ਰੂਰੀ ਹੈ। ਜਾਂ ਤੁਸੀਂ ਕਿਸੇ ਨਾਲ ਗੱਲ ਨਹੀਂ ਕਰ ਰਹੇ ਜਾਂ ਗੁੱਸੇ ਗਿਲੇ ਨੂੰ ਯਾਰ ਇੱਕ ਜਾਣੇ ਨੂੰ ਤਾਂ ਸਾਈਡ 'ਤੇ ਰੱਖ ਕੇ ਹੀ ਤੁਹਾਨੂੰ ਚੱਲਣਾ ਪੈਣਾ ਵਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਜਦੋਂ ਤੱਕ ਜਦੋਂ ਤੱਕ ਤੁਸੀਂ ਉਹ ਚੀਜ਼ ਨੂੰ ਇਗਨੋਰ ਕਰਕੇ ਰਿਸ਼ਤਿਆਂ ਨੂੰ ਅੱਗੇ ਨਹੀਂ ਨਾ ਵਧਾਓਗੇ ਤਾਂ ਫਿਰ ਦਿੱਕਤਾਂ ਵੱਧ ਵੱਧ ਜਾਂਦੀਆਂ ਤੁਹਾਡੀਆਂ। ਤਾਂ ਮੇਰਾ ਇਹੀ ਓਪੀਨੀਅਨ ਆ ਸਭ ਨੂੰ ਕਿ ਯਾਰ ਮਿਲ ਕੇ ਰਹੋ, ਸਭ ਦੇ ਨਾਲ ਰਹੋ ਔਰ ਜਿਹੜੀ ਜਿੰਨੀ ਲਾਈਫ ਆ ਉਹਨੂੰ ਵਧੀਆ ਵਧੀਆ ਤੁਸੀਂ ਇੰਜੋਏਮੈਂਟ ਦੇ ਨਾਲ ਇੰਜੋਏ ਕਰਦੇ ਰਹੋ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਇਹ ਪਿੰਜ ਨਾ ਹੋਵੇ ਕੱਲ੍ਹ ਨੂੰ ਲਾਸਟ 'ਤੇ ਜਾ ਕੇ ਕਿ ਯਾਰ ਮੈਂ ਉਹ ਚੀਜ਼ ਕਰਨ ਵਾਲੀ ਸਾਡੀ ਰਹਿ ਗਈ ਆ।
ਹੂੰ
ਬਿਲਕੁਲ, ਲਾਈਫ ਦੇ ਵਿੱਚ ਰਿਗਰੈਟ ਨਹੀਂ ਰਹਿਣਾ ਚਾਹੀਦਾ
ਹੂੰ
ਰਿਗਰੈਟ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁੰਦਾ
ਹੂੰ
ਕਿਸੇ ਵੀ ਚੀਜ਼ ਨੂੰ ਲੈ ਕੇ।
ਕੀ ਹੈ, ਕਈ ਵਾਰ ਬਾਅਦ ਚੋਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਉਹ ਤੋਂ ਬਾਅਦ ਮਿਸ ਕਰਦੇ ਆ, ਯਾਰ ਉਹ ਉਸ ਟਾਈਮ ਸੀਗਾ, ਉਸ ਤੋਂ ਬਾਅਦ ਆਪਾਂ ਇਹ ਚੀਜ਼ ਕਰਨੀ ਸੀਗੀ।
ਬਿਲਕੁਲ ਬਿਲਕੁਲ।
ਤਾਂ ਬਹੁਤ ਸਾਰੀਆਂ ਕਈ ਵਾਰ ਜਿਹੜੀਆਂ ਯਾਦਾਂ ਨਾ ਬਣ ਕੇ ਰਹਿ ਜਾਓ ਕਿ ਬਾਅਦ ਚੋਂ ਤੁਸੀਂ ਉਹਨੂੰ ਯਾਦਾਂ ਦੇ ਤੌਰ 'ਤੇ ਹੀ
ਹੂੰ
ਹਮ
ਯਾਦ ਕਰਦੇ ਰਹਿ ਜਾਓ, ਤਾਂ ਇਹ ਜ਼ਰੂਰੀ ਹੁੰਦਾ।
ਹੂੰ
ਉਹ ਸੈਂਟੈਂਸ ਨੂੰ ਹੈ ਦੇ ਵਿੱਚ ਰੱਖੋ, ਨਾ ਕਿ ਸੀ ਦੇ ਵਿੱਚ।
ਹਾਂ, ਸੀ ਦੇ ਵਿੱਚ ਰੱਖੋ।
ਹੂੰ।
ਹਮ
ਬਾਕੀ ਕੋਸ਼ਿਸ਼ ਕਰਾਂਗੇ ਕਿ ਆਪਾਂ ਅੱਗੇ ਵੀ ਮਹਾਰਾਜ ਚਲੋ ਹਾਂ ਸਾਡੀ ਕਹਿੰਦੇ ਨੇ ਜੋੜੀ ਬਣਾ ਕੇ ਰੱਖੇ ਕਿ ਅਸੀਂ ਮਿਲਦੇ ਵਰਤਦੇ ਰਹੀਏ, ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੁਣ ਇਹਦਾ ਕਿਊਟੀ ਪਾਈ ਸੁੱਤਾ ਪਿਆ, ਤੇ ਬਾਕੀ ਦੇਖੋ ਜੇ ਹੁਣ ਬੱਸ ਸਟੈਂਡ ਤੱਕ ਉੱਠ ਖੜਿਆ ਤਾਂ ਮਿਲ ਲੂ, ਤੇ ਨਹੀਂ ਦੇਖੋ ਫਿਰ ਇਦਾਂ ਹੀ ਇਹਨੂੰ ਮਿਲ ਕੇ ਜਾਣਾ ਪੈਣਾ ਇਹਨੂੰ।
ਸੋਹਣੀ ਮੇਰੀ ਸੌਂ ਗਈ।
ਹਜੇ ਤਾਂ ਤੁਸੀਂ ਇਹ ਨਾ ਸਮਝੋ ਵੀ ਇਹ ਸੁੱਤਾ ਪਿਆ ਹੈ। ਇਹ ਜਨਾਬ ਜੀ ਸੁੱਤੇ ਨਹੀਂ, ਇਹ ਚਾਰਜਿੰਗ ਤੇ ਲੱਗੇ ਹੋਏ ਵੀ ਆ। ਦੇਖੋ ਕਿੰਨਾ ਕੁ ਟਾਈਮ ਇਹਦਾ ਚਾਰਜਰ ਚੱਲੂਗਾ, ਦੇਖਦੇ ਹਾਂ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਬਾਕੀ ਇਹ ਚੀਜ਼ ਆ, ਇਹ ਸਿਕਸ ਜੀ ਵਾਲੇ ਆ ਨਾ, ਇਹਨਾਂ ਦਾ ਪੈਕੇਜ ਘੱਟ ਆ,
ਸਹੀ ਗੱਲ ਆ।
ਬੈਟਰੀ ਬੈਕਅਪ ਘੱਟ ਆ ਇਹਨਾਂ ਦਾ, ਜਲਦੀ
ਹਾਂਜੀ
ਹਾਂ ਹਾਂ
ਡਿਸਚਾਰਜ ਹੋ ਜਾਂਦੇ, ਨਾਲ ਦੀ ਨਾਲ ਹੀ ਉੱਠ ਕੱਢਦੇ ਆ।
ਹਾਂਜੀ
ਸਹੀ ਗੱਲ। ਆਪਾਂ ਨੂੰ ਸਹੀ ਗੱਲ ਆ, ਆਪਣਾ ਘਰ ਦੇ ਕਹਿੰਦੇ ਹੁੰਦੇ ਆ ਸਾਡੇ, ਕਹਿ ਦਿੰਦੇ ਵੀ ਅਸੀਂ ਤਾਂ ਵੀ ਚਾਰ ਚਾਰ ਜਵਾਕ ਪਾਲੇ ਆ, ਵੀ ਤੁਸੀਂ ਇੱਕ ਨਹੀਂ ਸਾਂਭ ਸਕਦੇ ਗੇ। ਤੇ ਵੀ ਪਹਿਲਾਂ ਵਾਲੇ ਬੱਚੇ ਕਹਿੰਦੇ ਵੀ ਨਹੀਂ ਉੱਠਦੇ ਵੀ ਨਹੀਂ ਸੀਗੇ, ਸੁੱਤੇ ਪਏ ਹਨਾ, ਉਹਨਾਂ ਨੂੰ ਉਠਾ ਉਠਾ ਕੇ ਨਾ ਖਾਣਾ ਖਵਾਉਣਾ ਪੈਂਦਾ ਸੀਗਾ।
ਹਾਂਜੀ, ਕਿਉਂਕਿ ਉਹ ਅਸੀਂ ਜੋ ਸੀ, ਅਸੀਂ ਸੀਗੇ ਟੂ ਜੀ ਵਾਲੇ ਔਰ ਵਨ ਜੀ ਵਾਲੇ, ਇਹ ਹੈ ਸਿਕਸ ਜੀ ਵਾਲੇ।
ਇਹ ਸਿਕਸ ਜੀ ਵਾਲੇ ਆ।
ਹਾਂ, ਸਹੀ ਗੱਲ ਆ। ਤੇ ਹੁਣ ਦੇ ਜਵਾਕ ਤਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਏ ਆਈ ਬਣੀ ਜਾਂਦੇ ਆ, ਇੰਨੇ ਸਮਾਰਟ ਐਕਟਿਵ ਬਹੁਤ ਜ਼ਿਆਦਾ ਏ।
ਤਾਂ ਇਹ ਹੈ ਸਾਡਾ ਛੋਟਾ ਜਿਹਾ ਸੋਹਣੀ ਮੇਰੀ ਏ ਆਈ।
ਚਲੋ ਬਾਕੀ ਗੁਰੂ ਮਹਾਰਾਜ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖੇ ਇਹਦੇ ਤੇ ਵੀ।